ਜੀ ਬਈ ਮਿੱਤਰੋ, ਸਵਾਗਤ ਹੈ ਜੀ ਤੁਹਾਡਾ ਆਪਣੇ ਨਵੇਂ vlog ਦੇ ਵਿੱਚ। ਤੇ ਬਾਬਿਓ ਆ ਗਏ ਆਪਾਂ ਸਭ ਤੋਂ ਪਹਿਲਾਂ ਖੇਤਾਂ 'ਚ। ਕਣਕ ਬੀਜੀ ਹੋਈ ਹੈ, kabbotar ਚੁਗਣ ਆਉਂਦੇ ਆ, ਉਹਨਾਂ ਨੂੰ ਉਡਾਉਣ ਆਏ ਆ। ਡਾਰ ਬੈਠੀ ਹੁੰਦੀ ਹੈ, ਉਹ ਉਡਾ ਕੇ ਫਿਰ ਚੱਲਦੇ ਆ ਘਰ ਨੂੰ। ਤੇ ਜਾਨੂੰ ਧੁੱਪ ਵੀ ਨਿਕਲ ਆਊਗੀ, ਹਲੇ ਤਕਰੀਬਨ ਅੱਠ ਵਜੇ ਹੈ, ਉਸ ਟਾਈਮ ਤੱਕ ਧੁੱਪ ਵੀ ਨਿਕਲ ਆਊਗੀ, ਫਿਰ ਪਾਉਂਦੇ ਆਪਾਂ ਕਬੂਤਰਾਂ ਨੂੰ, ਕਰਦੇ ਆ ਸੈੱਟ ਬੈਟ। ਲਓ ਜੀ ਆਪਣਾ ਝੋਟਾ, ਇਹ ਖੇਤ ਹੈ ਤੇ ਚੱਲਦੇ ਆ, ਉਹ ਸਾਹਮਣੇ ਲਾਈ ਵੀ ਆ ਕਣਕ ਬੀਜੀ ਵੀ। ਲਓ ਜੀ ਇਹ ਦੇਖੋ kabbotar ਫਿਰਦੇ, ਇਹ ਆਉਂਦੇ ਆ ਤੇ ਡਾਰ ਦੀ ਡਾਰ ਆਉਂਦੀ ਹੈ ਚੁਗਣ। ਜਿਹੜਾ ਆਪਾਂ kabbotar ਫੜ ਕੇ ਲੈ ਗਏ ਸੀ ਉਰੇ ਤੋਂ, ਉਹ ਵੀ ਇੱਥੇ ਖੇਤ ਚੋਂ ਫੜਿਆ ਸੀ, ਉਹ ਸਾਹਮਣੇ ਬੈਠਾ ਤਾ, ਉਰੇ ਤੇ ਫੜਿਆ ਤਾ ਆਪਾਂ ਨੇ, ਆਹ ਸਾਹਮਣੇ ਇੱਥੇ, ਇਹ ਇੱਥੇ ਤੇ ਫੜਿਆ ਤਾ। ਇੱਥੇ ਕੰਡਾ ਤਾਰ ਦੇ ਨਾਲ ਲਗਾ ਕੇ kabbotar ਛੱਡ ਕੇ ਤੇ ਆਪਾਂ ਨੇ ਫੜ ਲਿਆ ਤਾ। ਹੁਣ ਵੀ ਉਹ ਇੱਥੇ ਹੀ ਘੁੰਮਦਾ ਏ, ਜੇ ਜੇ ਦਿਖਿਆ ਤਾਂ ਦਿਖਾਵਾਂਗੇ ਤੁਹਾਨੂੰ। ਇੱਥੇ ਹੀ ਫਿਰਦਾ ਹੋਊਗਾ ਉਹ, ਇੱਧਰ ਹੀ ਕਿਸੇ ਕੋਠੀ ਤੇ ਬਹਿੰਦਾ ਏ, ਇਕੱਲਾ ਹੀ ਐ। ਆ ਦੇਖੋ ਬਾਬਿਓ, ਇਹ ਆ ਗਿਆ ਉਹ ਬੱਚਾ, ਕੱਚ ਝਾਲਰ ਰੰਗੀ ਵੀ ਦੀ, ਇਹ ਆ ਗਿਆ ਦੇਖੋ, ਇਹ ਫਿਰਦਾ। ਇਹਨੇ ਹੁਣ ਇੱਥੇ ਹੀ ਆਉਣਾ ਖੇਤਾਂ 'ਚ। ਬਾਕੀ ਗੋਲੇ ਤਾਂ ਦਿਖ ਨਹੀਂ ਰਹੇ, ਆਪਾਂ ਤਾਂ ਜਾਣ ਲੱਗੇ ਤਾਂ ਅੱਧਾ ਪੌਣਾ ਘੰਟਾ ਹੋ ਗਿਆ ਖੜਿਆਂ ਨੂੰ ਤਕਰੀਬਨ। ਇਹ ਆ ਗਿਆ ਕਿਸੇ ਤੇ ਉੱਠ ਕੇ, ਹੁਣ ਇਹ ਫਿਰਦਾ, ਇਹ ਆ ਗਿਆ ਬਾਬਿਓ, ਬਾ ਬੈਠ ਜੂਗਾ ਹੁਣ ਖੇਤਾਂ 'ਚ, ਇੱਥੇ ਹੀ ਚੁਗੂਗਾ ਇਹ, ਇਹ ਫਿਰਦਾ। ਤੇ ਬਾਕੀ ਗੋਲਾ ਤਾਂ ਕੋਈ ਦਿਖ ਨਹੀਂ ਰਿਹਾ, ਬਸ ਚੱਲਦੇ ਆਪਾਂ ਵੀ ਹੁਣ ਦਸ ਕੁ ਮਿੰਟ ਤੱਕ ਇੱਕ ਵਾਰ ਇਹਨੂੰ ਦੇਖ ਲਈਏ ਕਿੱਥੇ ਬਹਿੰਦਾ ਇਹ ਕਿੱਥੇ ਨਹੀਂ। ਤੇ ਆ ਗਿਆ ਇੱਥੇ ਜਿਹਨੂੰ ਆ, ਆ ਦਰਖਤ ਪਿੱਛੇ ਇਹ ਆ ਗਿਆ। ਆ ਦੇਖੋ ਕੱਛ ਝਾਲਰ, ਇਹ ਦੇਖੋ ਬਾਬੇ ਗੋਲਿਆਂ ਦੀ ਡਾਰ ਕਿਵੇਂ ਆਉਂਦੀ ਹੈ, ਪਰ ਬਹਿੰਦੇ ਨਹੀਂ, ਚਲੇ ਜਾਂਦੇ ਆ ਸਿੱਧਾ। ਉਹ ਮੁੜ ਕੇ ਬੈਠ ਗਏ ਪਿੱਛੇ ਹੀ, ਪਿੱਛੇ ਹੀ ਉਹ ਸਾਹਮਣੇ ਕੋਠੀਆਂ ਤੇ ਬੈਠ ਗਏ ਇੱਧਰ। ਪੂਰੀ ਡਾਰ ਤੀ, ਉਹ ਬੈਠੇ ਅੱਧੇ। ਇੱਥੇ ਤਾਂ ਆ ਨਹੀਂ ਰਹੇ, ਹੁਣ ਸ਼ਾਮ ਨੂੰ ਆਉਂਗੇ ਦੁਪਹਿਰੇ ਤੇ ਇੱਕ ਡੇਢ ਵਜੇ, ਦੋ ਵਜੇ। ਬਸ ਆਪਾਂ ਵੀ ਇੱਕ ਵਾਰ ਦੇਖ ਲਈਏ ਇਹਨੂੰ ਕਿੱਥੇ ਬਹਿੰਦਾ ਏ ਕਿੱਥੇ ਨਹੀਂ, ਤੇ ਫਿਰ ਚੱਲਦੇ ਹਾਂ ਆਪਾਂ ਵੀ ਘਰ ਨੂੰ। ਤੇ ਹਾਂਜੀ ਬਾਬਿਓ, ਆਪਾਂ ਚੱਲੇ ਸੀ ਘਰ ਨੂੰ, ਯਾਮਾ ਸਟਾਰਟ ਹੈ ਆਪਣਾ। ਤੇ ਜਾਂਦੇ ਜਾਂਦੇ ਦਿਖ ਗਿਆ, ਉਹ ਬੈਠ ਗਿਆ, ਇਹ ਬੈਠਾ ਸਾਹਮਣੇ ਕੋਠੀ ਤੇ। ਤੇ ਇਹਨੇ ਖੇਤਾਂ 'ਚ ਆਣਾ ਹੀ ਦਾਣੇ ਚੁਗਣ। ਕੋਈ ਨਹੀਂ, ਅੱਜ ਇਹਨੂੰ ਸ਼ਾਮ ਨੂੰ ਦੇਖਦੇ ਆ ਕੀ ਕਰਦਾ ਕੀ ਨਹੀਂ, ਦੇਖਦੇ ਆ ਫੜ ਕੇ ਇਹਨੂੰ ਜੇ ਫੜ ਹੋ ਗਿਆ। ਤੇ ਹੁਣ ਚੱਲਦੇ ਆ ਬਾਬੇ ਆਪਾਂ।
ਜਾ ਕੇ ਇੱਕ ਵਾਰ ਮਾਚਿਸ ਦੀ ਮੋਟਰ 'ਚ ਰੱਖ ਦਈਏ ਡੱਬੀ, ਬੰਬ ਰੱਖ ਦਈਏ ਤੇ ਫਿਰ ਚੱਲਦੇ ਆ ਘਰ ਨੂੰ। ਲਓ ਜੀ, ਖਿੱਚਦੇ ਆ। ਉਹ ਉਹ ਸਾਹਮਣੇ ਜਾਮਣ ਵਾਲੀ ਮੋਟਰ ਹੈ ਬਾਬੇ ਆਪਣੀ, ਤੇ ਬਾਕੀ ਇਹ ਸਾਰੀ ਆਪਣੀ ਉਹ ਹੈ। ਤੇ ਉਹ ਉੜ ਗਿਆ ਕਬੂਤਰ, ਇਹ ਸਾਹਮਣੇ ਤੇ ਉੜ ਕੇ ਇੱਥੇ ਤੋਂ ਬਾਬਿਓ ਇੱਧਰ ਨੂੰ ਬੈਠ ਗਿਆ ਕਿਤੇ ਫਲੈਟ ਨੂੰ, ਇੱਧਰਲੀ ਸਾਈਡ ਨੂੰ, ਇੱਧਰੋਂ ਪਿਛਲੀ ਸਾਈਡ ਬੈਠ ਗਿਆ, ਇਹਦੇ ਬੈਕ ਸਾਈਡ। ਖੇਤਾਂ 'ਚ ਉਤਰਿਆ ਨਹੀਂ। ਤੇ ਹੁਣ ਚੱਲਦੇ ਆਪਾਂ ਘਰ ਨੂੰ। ਹਾਂਜੀ ਬਾਈ ਮਿੱਤਰੋ, ਆ ਗਈ ਹੈ ਧੁੱਪ ਤੇ ਆਪਾਂ ਵੀ ਆ ਗਏ ਤੇ ਖੇਤਾਂ 'ਚੋਂ, ਤੇ ਖੋਲਦੇ ਆ ਜਿੰਦੇ। ਲਓ ਜੀ, ਇੱਧਰ ਚੈੱਕ ਕਰੋ ਬੱਚੇ, ਓਕੇ ਆ ਸਾਰੇ ਕਬੂਤਰ। ਤੇ ਇੱਧਰ ਦੇ ਹੀ ਜਿੰਦੇ ਖੋਲ ਦਈਏ। ਤੇ ਲਓ ਜੀ, ਇੱਧਰ ਵੀ ਕਬੂਤਰ ਪੂਰੇ ਓਕੇ ਆ, ਫਿੱਟ ਹੈ। ਲਓ ਜੀ, ਕਰੋ ਚੈੱਕ। ਇੱਕ ਆ ਵਿਸ਼ਾਖੇ ਦੀ ਬੱਚੇ ਦੀ ਅੱਖ ਨੂੰ ਪਤਾ ਨਹੀਂ ਕਿਆ ਹੋਇਆ, ਕਬੂਤਰਾਂ ਨਾਲ ਲੜ ਕੇ ਹੋਈ ਵੀ ਪਤਾ ਨਹੀਂ ਵੈਸੇ ਹੀ ਹੈ। ਆ ਦੇਖੋ ਐਵੇਂ ਹੋ ਗਈ, ਪਤਾ ਨਹੀਂ ਕਿਆ ਹੋਇਆ। ਬਾਕੀ ਬੈਠੇ ਆ, ਕੱਢਦੇ ਆ ਇਹਨਾਂ ਨੂੰ ਸਾਰਿਆਂ ਨੂੰ ਧੁੱਪਾਂ 'ਚ, ਲੱਗਣ ਦੋ ਧੁੱਪ। ਤੇ ਲੱਸੀ ਦੇਣੀ ਆ, ਦਹੀਂ ਬਚਿਆ ਪਿਆ ਤਾਂ ਨੀਚੇ, ਲੱਸੀ ਬਣਾ ਲਈ ਇਹਦੀ, ਉਹ ਦਵਾਂਗੇ ਸਾਰੇ ਬੱਚਿਆਂ ਨੂੰ। ਫਿਰ ਪਾਉਂਦੇ ਆ ਡੋਲੀ 'ਚ, ਡੋਲੀਆਂ 'ਚ ਪਾ ਦਿੰਦੇ ਆ। ਪਾਣੀ ਡੋਲ ਦਈਏ। ਓਏ ਮਿੱਤਰੋ, ਲੱਗ ਗਏ ਆ ਲੱਸੀ ਦੇਣ ਬੱਚਿਆਂ ਨੂੰ। ਇਹ ਸਾਰੇ ਬਸ ਦੇ ਦਈਏ ਇਹਨਾਂ ਨੂੰ ਲੱਸੀ ਸਾਰਿਆਂ ਨੂੰ ਕੀ ਕਰਕੇ, ਬਸ ਥੋੜ੍ਹੀ ਜਿਹੀ ਉਹ ਹੈ, ਇਹਨਾਂ ਕਬੂਤਰਾਂ ਨੂੰ ਇਹ ਦੇ ਹੋਊਗੀ। ਬਸ ਦੇ ਕੇ ਫਿਰ ਅੱਜ ਇਹਨਾਂ ਨੂੰ ਨਲਾਉਂਦੇ ਆ ਆਪਾਂ, ਨੀਚੇ ਤੋਂ ਲਿਆਂਦੇ ਆ ਪਾਣੀ, ਨਹਾ ਲੂੰਗੇ ਸਾਰੇ। ਹਾਂਜੀ ਲੋ ਬਈ ਮਿੱਤਰੋ, ਲਿਆਂਦਾ ਇਹ ਪਾਣੀ ਆਪਾਂ ਨੇ, ਵਿੱਚ ਇਹਦੇ ਪਟਾਸ਼ ਪਾ ਲਈ ਹੈ, ਪਟਾਸ਼ ਵਾਲਾ ਪਾਣੀ ਹੈ, ਤੇ ਇਹਨੂੰ ਪਾਉਂਦੇ ਆ ਤਸਲੇ 'ਚ। ਤੇ ਲੋ ਬਾਈ ਮਿੱਤਰੋ, ਪਾ ਤੇ ਇਹ ਪਾਣੀ ਇੱਧਰ, ਠੀਕ ਹੈ ਜੀ। ਤੇ ਇਹ ਬਚ ਗਿਆ ਏ, ਇਹ ਦੂਸਰੀ ਕਬੂਤਰੀਆਂ ਜੋਗਾ, ਇਹਨੂੰ ਰੱਖ ਦਿੰਦੇ ਆ ਬਾਹਰ, ਬਾਅਦ ਚ ਪਾ ਦਾਂਗੇ। ਤੇ ਹੁਣ ਕਬੂਤਰ ਆ ਜੂਗੇ ਆਪਣੇ ਆਪ ਬਾਹਰ, ਇੱਕ ਵਾਰ ਕੱਢ ਦਿੰਦੇ ਆ ਬਾਹਰੇ ਬੈਠ ਕੇ ਨਹਾ ਲੂੰਗੇ ਇਹ, ਸਾਰਿਆਂ ਨੂੰ ਕੱਢ ਦਿੰਦੇ ਆ। ਚਲੋ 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 ਪੁੱਤ। ਲੋ ਜੀ, ਤਕਰੀਬਨ ਸਾਰੇ ਕਬੂਤਰ ਚਲੇ ਗਏ ਬਾਹਰ, ਇੱਕ ਇਹ ਰਹਿ ਗਿਆ, ਇਹ ਵੀ ਚਲੇ ਗਿਆ। ਲੋ ਜੀ, ਲੱਗ ਗਿਆ ਨਹਾਉਣ। ਤੇ ਆਪਾਂ ਵੀ ਚੱਲਦੇ ਆ ਬਾਹਰ, ਕੁੰਡਾ ਲਾ ਦਿੰਦੇ ਇਹਦਾ ਖੁੱਡੇ ਦਾ, ਤਾਂ ਕਿ ਅੰਦਰ ਨਾ ਵੜਨ। ਲੋ ਜੀ, ਕੁੰਡਾ ਲਾ ਦਿੰਦੇ ਆ, ਬੈਠੇ ਰਹੋਗੇ। ਤੇ ਡੰਡਾ ਲਗਾਇਆ ਬਾਈ, ਇਹਨੂੰ ਕਰ ਦਿੰਦੇ ਇੱਧਰ, ਇਹਦੇ ਤੇ ਬੈਠ ਜੂਗੇ ਬਾਅਦ ਚ, ਛਤਰੀਆਂ ਤੇ ਬੈਠ ਜੂਗੇ ਅੱਧੇ। ਤੇ ਨਹਾਣ ਦੋ ਹੀ ਇਹਨਾਂ ਨੂੰ, ਆਪਾਂ ਚੱਲਦੇ ਆ ਹੁਣ ਬਾਹਰ। ਬਾਈ ਮਿੱਤਰੋ, ਆਪਣੇ ਬਾਹਰ ਜਾਣੇ ਹੀ ਦੇਰ ਤੀ, ਲੱਗ ਗਏ ਨਹਾਣ। ਲੋ ਜੀ, ਪਹਿਲਾ ਕਬੂਤਰ ਵੜ ਗਿਆ ਏ ਚਨਾਲੋਂ ਵਾਲਾ, ਤੇ ਬਿੰਗਾ ਦੇਖਦਾ ਏ। ਉਹ ਦੇਖੋ ਕਿੰਨਾ ਪਾਊਡਰ ਕੱਢਦੇ ਆ ਬਾਬਿਓ। ਨਲਾਣੇ ਜ਼ਰੂਰੀ ਆ, ਇਹਦੇ ਨਾਲ ਫਿੱਟ ਰਹਿੰਦੇ ਆ ਕਬੂਤਰ, ਤੰਦਰੁਸਤ। ਤੇ ਨਹਾ ਕੇ ਛਤਰੀਆਂ ਦੇ ਬੈਠੇ ਰਹੋਗੇ, ਧੁੱਪ ਲੱਗ ਲੂਗੀ ਨਾਲੇ। ਲੋ ਜੀ, ਲੱਗ ਗਏ ਆ ਸਾਰੇ ਨਹਾਉਣ ਹੌਲੀ ਹੌਲੀ, ਤਕਰੀਬਨ ਸਾਰੇ ਹੀ ਨਹਾ ਲੂੰਗੇ। ਨਹਾਉਣ ਦੋ ਇਹਨਾਂ ਨੂੰ। ਲੋ ਬਈ ਬਾਬੇ, ਸਾਰੇ ਕਬੂਤਰ ਤਕਰੀਬਨ ਨੀਚੇ ਆਈ ਜਾ ਰਹੇ ਆ ਆਪਣੇ ਆਪ ਛਤਰੀਆਂ ਤੋਂ, ਤੇ ਲੱਗ ਗਏ ਨਹਾਉਣ। ਲੋ ਜੀ, ਦੇਖੋ ਕਿਵੇਂ ਵੜ ਕੇ ਬੈਠ ਗਏ, ਨਿਕਲਦੇ ਵੀ ਨਹੀਂ। ਸਾਰਾ ਚਿੱਟਾ ਚਿੱਟਾ ਕਰਤੇ ਆ ਪਾਣੀ ਪਾਊਡਰ ਜੇ ਨਾਲ ਇਹਨਾਂ ਨੇ। ਤੇ ਆ ਦੇਖੋ, ਇੱਕ ਇਹ ਆ ਗਿਆ ਟੂਸੇ ਵਾਲਾ। ਲਓ ਜੀ, ਸਾਰੇ ਕਬੂਤਰ ਤਕਰੀਬਨ ਨਹਾ ਲੂੰਗੇ ਤੇ ਡਨ ਹੈ ਬਾਬਿਓ, ਕੰਮ ਸਾਰਾ ਓਕੇ ਹੈ। ਮਿੱਤਰੋ, ਸਾਰੇ ਕਬੂਤਰ ਨਹਾ ਕੇ ਬੈਠ ਗਏ ਬਾਹਰ, ਤੇ ਹੁਣ ਚੱਲਦੇ ਆ ਨੀਚੇ, ਬੱਚਿਆਂ ਨੂੰ ਬਿਠਾ ਦਿੰਦੇ ਆ ਛਤਰੀਆਂ ਤੇ। ਤੇ ਲੋ ਬਈ ਮਿੱਤਰੋ, ਬੱਚੇ ਬਿਠਾਤੇ ਆ ਛਤਰੀਆਂ ਤੇ ਦੋਨੋਂ, ਤੇ ਇਹਨੂੰ ਉਡਾ ਦਿੰਦੇ ਆ। ਲੋ ਜੀ, ਇਹ ਝੋਟਾ, ਚੱਲ ਬਾਈ ਓਏ। ਲੋ ਜੀ, ਉੜ ਗਿਆ ਏ। ਤੇ ਇਹਦੀ ਲਾ ਦਿੰਦੇ ਆ ਪਤਾਕੀ। ਇਹ ਆ ਗਿਆ, ਬਹਿ ਜੂਗਾ ਆਪੇ। ਬਸ ਹੁਣ ਕਬੂਤਰੀਆਂ ਨੂੰ ਖੋਲ ਕੇ ਨਲਾਉਂਦੇ ਆ। ਕਬੂਤਰ ਤਾਂ ਨਹਾ ਲਏ ਸਾਰੇ, ਬਾਕੀ ਬੱਚੇ ਬਿਠਾਤੇ ਛਤਰੀਆਂ। ਓਕੇ, ਇਹ ਆ ਗਿਆ। ਲੋ ਜੀ, ਕਬੂਤਰ ਤੇ ਬੰਦ, ਸਾਰੇ ਨਹਾ ਲਏ, ਤੇ ਹੁਣ ਕਬੂਤਰੀਆਂ ਅਤੇ ਬੱਚੇ ਖੋਲਤੇ ਆ ਦੂਸਰੇ ਖੁੱਡੇ ਦੇ। ਇਹ ਬੈਠੇ ਆ ਛਤਰੀਆਂ ਦੇ ਬੈਠ ਕੇ। ਇਹਨਾਂ ਨੂੰ ਪਾਣੀ ਸਾਫ਼ ਪਾਤੇ ਆਏ, ਬਾਕੀ ਡੋਲਤੇ ਆ। ਨਹਾਉਣ ਦੋ ਇਹਨਾਂ ਨੂੰ, ਆਪਾਂ ਚੱਲਦੇ ਹੁਣ ਬਾਹਰ। ਕੋਈ ਲੱਗ ਗਈਆਂ ਸਾਰੀਆਂ ਕਬੂਤਰੀਆਂ ਤੇ ਬੱਚੇ ਨਹਾਉਣ। ਬਾਕੀ ਇਹ ਬੈਠੇ ਐ, ਇੱਕ ਇਹ ਬੈਠਾ ਲਾਲ ਚੀਨਾ। ਠੀਕ ਹੈ ਜੀ, ਬਸ ਲੱਗ ਗਏ ਆਉਣਾ, ਦੇਖੋ ਨੀਚੇ ਆਉਣ ਲੱਗ ਗਏ ਆਪਣੇ ਆਪ। ਨਹਾ ਲੂੰਗੇ ਹੁਣ, ਨਹਾ ਕੇ ਐਨ ਪੂਰੇ ਤੰਦਰੁਸਤ ਹੋ ਜੂਗੇ। ਇਹ ਰਹਿ ਗਏ ਥੋੜੇ ਜਿਹੇ, ਨਹਾਉਣ ਦੋ ਇਹਨਾਂ ਨੂੰ। ਤੇ ਬਾਕੀ ਤਾਂ ਕਰਤੇ ਆ ਬੰਦ ਕਬੂਤਰ, ਨਹਾ ਕੇ ਐਨ ਵਧੀਆ ਹੋ ਗਏ। ਲਓ ਜੀ ਮਿੱਤਰੋ, ਬੱਚੇ ਵੀ ਕਰਤੇ ਅੰਦਰ। ਆ ਤਾਰਾ ਮੇਰਾ ਖਾਣੇ ਨਾਲ ਦੇਖੋ।
ਇਹ ਦੇਖੋ, ਇਹ ਜੁੰਨਾ ਕੱਢੀਆਂ ਵੀਆਂ, ਬਰੀਕ ਬਰੀਕ ਮਲੱਪ। ਆਹ ਦੇਖੋ, ਛੋਟੇ ਛੋਟੇ ਕੱਢੇ ਹੋਏ ਐ ਤਾਰਾ ਮੀਰਾ ਖਾਣੇ ਨਾਲ। ਬਾਕੀ ਕਰਤੇ ਆ ਬੱਚੇ ਅੰਦਰ ਬਾਈ, ਇਹਨਾਂ ਨੂੰ ਥੋੜੀ ਦੇਰ ਤੱਕ ਪਾਣੀ ਪਾ ਦਾਂਗੇ। ਉੱਪਰ ਵੀ ਕਬੂਤਰੀਆਂ ਕਰਤੀਆਂ ਅੰਦਰ ਤੇ ਬੱਚੇ, ਦਾਣੇ ਪਾਣੀ ਪਾਵਾਂਗੇ ਇਹਨਾਂ ਨੂੰ। ਓਕੇ ਰਿਪੋਰਟ ਹੈ ਕੰਮ। ਹਾਂਜੀ ਲਓ ਮੈਂ ਮਿੱਤਰੋ, ਇਹਨਾਂ ਨੂੰ ਦਾਣਾ ਤੇ ਪਾਣੀ ਪਾਤੇ ਆ, ਇਹ ਰੱਖਦੇ ਆ। ਤੇ ਹੁਣ ਚੱਲਦੇ ਆਂ ਉੱਪਰ ਬਾਲਟੀ ਲੈ ਕੇ ਪਾਣੀ ਦੀ ਤਾਜ਼ੇ ਦੀ। ਉੱਪਰ ਵਾਲੇ ਕਬੂਤਰਾਂ ਨੂੰ ਵੀ ਪਾਣੀ ਪਾ ਦਈਏ ਤੇ ਦਾਣੇ ਪਾਉਂਦੇ ਆ। ਤਿੰਨ ਵੱਜ ਗਏ ਤਕਰੀਬਨ। ਪਾਣੀ ਦੀ ਬਾਲਟੀ ਚੱਕ ਲਈ ਤੇ ਚੱਲਦੇ ਆ ਹੁਣ ਉੱਪਰ, ਕਬੂਤਰਾਂ ਨੂੰ ਪਾ ਦਈਏ। ਲੋ ਬਈ ਮਿੱਤਰੋ, ਪਾਉਂਦੇ ਆ ਦਾਣੇ ਹੁਣ ਟਰੇਆਂ 'ਚ ਪਾ ਲਏ ਆ ਤੇ ਇਹਨਾਂ ਦਾ ਤਾਜ਼ਾ ਪਾਣੀ ਭਰ ਕੇ ਰੱਖਤੇ ਆ। ਇਹ ਪਹਿਲਾਂ ਦਾਣੇ ਪਾਵਾਂਗੇ, ਪਾਣੀ ਦਾ ਫੇਰ ਰੱਖਾਂਗੇ ਉਸ ਤੋਂ ਬਾਅਦ। ਲੋ ਜੀ, ਇਹਨਾਂ ਨੂੰ ਖਾਣ ਦਿਓ, ਉਸ ਤੋਂ ਬਾਅਦ ਹੋਰ ਪਾ ਦਾਂਗੇ ਦਾਣਾ ਦੇਖ ਕੇ ਜਿੰਨਾ ਕੁ ਖਾ ਗਏ ਹੋਏ ਲੋੜ ਦੇ ਮੁਤਾਬਕ। ਤੇ ਇੱਧਰ ਵੀ ਪਾ ਦਿੰਦੇ ਆ ਜੀ। ਲੋ ਜੀ ਬਾਬਾ, ਤੇ ਬਾਅਦ ਚ ਪਾਣੀ ਰੱਖ ਦਾਂਗੇ ਤੇ ਹੋਰ ਦਾਣਾ ਪਾ ਦਾਂਗੇ। ਤੇ ਕਰਦੇ ਆ ਜੀ kabbotar ਆਪਾਂ ਨੇ ਦੋਹੇ ਨਲਾਤੇ ਤੇ ਦੋਹੇ ਸਾਈਡ ਦੇ ਸਾਰੇ ਹੀ। ਤੇ ਇੱਧਰ ਇੱਕ ਚੀਨੀ ਕਬੂਤਰੀ ਨੇ ਅੰਡੇ ਧਰਤੇ, ਇੱਕ ਅੰਡਾ ਭੰਨਤਿਆ ਤਾਂ ਆਪਾਂ ਨੇ, ਇਹ ਬੈਠੀ ਹੈ, ਆਹ ਅੰਡਾ ਧਰਿਆ ਵਾ ਇਹ। ਤੇ ਇੱਕ ਇਹਦਾ ਫੋੜ ਤੇ ਤਾਂ ਇੱਕ ਪਲ ਜੂਗਾ ਜੇ ਬੱਚਾ ਪਲਣਾ ਹੋਇਆ। ਤੇ ਕਰਦੇ ਬਾਬੇ ਆਪਾਂ ਵੀ ਆਪਣੇ vlog ਦਾ ਇੱਥੇ ਐਂਡ। ਜੇ ਆਪਣੀ ਵੀਡੀਓ ਵਧੀਆ ਲੱਗੀ ਤਾਂ ਆਪਣੀ ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਕਰਿਓ, ਕਮੈਂਟ ਕਰਕੇ ਜਰੂਰ ਦੱਸਿਓ ਆਪਣੇ ਵੀਡੀਓ vlog ਕਿੱਦਾਂ ਦੇ ਲੱਗਦੇ ਆ। ਤੇ ਮਿਲਦੇ ਆਂ ਜੀ ਆਪਾਂ ਆਪਣੀ ਨਵੀਂ ਵੀਡੀਓ 'ਚ। ਧੰਨਵਾਦ।